ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਦੋ ਹਜ਼ਾਰ ਦੋ ਸੌ ਨੌਂ ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ ਇੱਕੀ ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ ਅੱਠ ਸੌ ਪੱਚੀ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਅਠਾਹਠ ਹਥਿਆਰ ਤੇ ਪੰਜ ਸੌ ਇੱਕ ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਖਿੰਦਰ ਜੱਜੀ ਸਵਾਗਤ ਕਰਦਾ ਹਾਂ। ਜਿਵੇਂ ਕਿ ਆਪ ਨੂੰ ਪਤਾ ਹੈ ਕਿ Bhakra Dam ਦੇ ਪਿੱਛੇ ਬਣੀ ਗੋਬਿੰਦ ਸਾਗਰ ਝੀਲ ਦਾ ਜਿਹੜਾ ਜਲ ਪੱਧਰ ਹੈ, ਉਹਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਠ ਫੁੱਟ ਗੇਟ ਖੋਲੇ ਗਏ ਨੇ। ਤਾਜ਼ਾ ਹਾਲਾਤ ਕੀ ਨੇ ਇਸ ਵਕਤ, ਸਾਡੇ ਨਾਲ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ, ਇਹਨਾਂ ਤੋਂ ਅਪਡੇਟ ਲੈ ਲਾਂਗੇ। ਜੀ ਮੰਤਰੀ ਸਾਹਿਬ, ਕਿਹੋ ਜਿਹੇ ਹਾਲਾਤ ਨੇ, ਪਿੰਡਾਂ 'ਚ ਘੁੰਮ ਰਹੇ ਨੇ ਔਰ ਭਾਖੜੇ ਤੋਂ ਕਿੰਨਾ ਪਾਣੀ ਹੋਰ ਛੱਡਿਆ ਜਾਏ?
ਜੀ, ਸਾਡੇ ਸਾਰੇ ਸਾਥੀ ਲੱਗੇ ਹੋਏ ਜੀ, ਸਾਰੀ ਟੀਮ ਲੱਗੀ ਹੈ। ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਅੱਸੀ ਵਾਲੇ, ਇਹਨਾਂ ਹੀ ਆਪਣਾ ਸਾਰਾ ਡੇਰਾ, ਇੱਥੇ ਲੰਗਰ ਪ੍ਰਸ਼ਾਦੇ, ਰਹਿਣ ਦਾ ਹਰ ਤਰ੍ਹਾਂ ਦਾ ਬੰਦੋਬਸਤ ਹੈ। ਇਹਨਾਂ ਦਾ ਬਹੁਤ ਸਹਿਯੋਗ ਹੈ, ਨਹੀਂ ਦੇ ਦਿੱਤਾ ਇੱਥੇ ਵੀ, ਯਾਨੀ ਕਿ ਜਿੰਨਾ ਮਰਜ਼ੀ ਸੰਗਤ ਇੱਥੇ। ਤੇ ਪਾਣੀ ਹੁਣ ਜਿਹੜਾ ਵਧਣਾ ਸ਼ੁਰੂ ਹੋਇਆ, ਪਹਿਲਾ ਰਿਲੀਜ਼ ਦਸ ਹਜ਼ਾਰ ਕਿਊਸਿਕ ਅੱਜ ਪਾਣੀ ਹੋਰ ਵਧਾ ਰਹੇ ਹਾਂ, ਇਹਨੂੰ ਦੋ ਦੋ ਹਜ਼ਾਰ ਦੀ ਕੰਟਰੋਲ ਰਿਲੀਜ਼ ਦੇ ਰਹੇ ਹਾਂ। ਦੋ ਵਜੇ ਪਹਿਲਾ ਹੋ ਗਿਆ, ਤਿੰਨ ਵਜੇ ਅਗਲਾ, ਤੇ ਸ਼ਾਮ ਛੇ ਵਜੇ ਤੱਕ ਇਹ ਰਿਲੀਜ਼ ਹੋਣਗੇ। ਤੇ ਇਸ ਦਾ ਭਾਵ ਇਹ ਹੈ ਕਿ ਸਾਡੇ ਇਲਾਕੇ ਸੱਤ ਸਾਢੇ ਸੱਤ ਤੱਕ ਪਾਣੀ ਵਧਦਾ ਰਹੂਗਾ, ਛੇ ਤੋਂ ਸੱਤ ਇੰਚ ਜਿਹੜਾ ਪਾਣੀ ਵਧੇਗਾ।
ਟੋਟਲ ਕਿੰਨਾ ਪਾਣੀ ਛੱਡ ਰਹੇ?
ਪਝੱਤਰ ਹਜ਼ਾਰ ਸੀ, ਹੁਣ ਅੱਜ ਅੱਜ ਸ਼ਾਮ ਤੱਕ ਪਚਾਸੀ ਹਜ਼ਾਰ ਕਿਊਸਿਕ ਹੋਊ।
ਮੰਤਰੀ ਸਾਹਿਬ, ਜਿਵੇਂ ਕਿ ਲక్ష్ਮੀ ਨਾਰਾਇਣ ਮੰਦਿਰ ਦਾ ਜਿਹੜੇ ਸਤਲੁਜ ਦੇ ਨਾਲ ਲੱਗਦਾ ਏਰੀਆ ਡੰਗਾ ਡਿੱਗ ਗਿਆ, ਉਹਦੇ ਵਾਸਤੇ ਕੀ ਕਰ ਰਹੇ?
ਜੀ, ਉੱਥੇ ਉੱਥੇ ਡੰਗਾ ਡਿੱਗ ਗਿਆ। ਇੱਕ ਤਾਂ ਉੱਥੇ ਨੰਗਲ ਦੀ ਕੌਂਸਲ ਨੇ ਜਿਹੜਾ ਮਤਾ ਪਾਸ ਕੀਤਾ, ਉਹਦੇ ਲਈ ਕੋਈ ਅਪਰੂਵਲ ਚਾਹੀਦੀ ਹੁੰਦੀ ਹੈ, ਚੰਡੀਗੜ੍ਹ ਤੋਂ ਦੱਸ ਰਹੇ ਨੇ। ਜੋ ਵੀ ਅਪਰੂਵਲ ਉਹ ਲੈ ਕੇ ਆਉਣ ਦੀ ਜ਼ਿੰਮੇਵਾਰੀ ਮੇਰੀ ਹੈ, ਜਿੰਨੇ ਦਾ ਵੀ ਉਹਨੀ ਮਤਾ ਪਾਸ ਜੋ ਵੀ ਐਸਾ ਉਸ ਦੇ ਵਿੱਚ ਹੋਰ ਵੀ ਜੇ ਸਾਡੇ ਵੀ ਕੋਈ ਤਿਲ ਫੁੱਲ ਦਸਵੰਧ ਹੈ ਉਹ ਵੀ ਪਾਵਾਂਗੇ। ਪਰ ਉਹ ਮੰਦਿਰ ਦੇ ਇਸ ਵਕਤ ਜੋ ਹਾਲਾਤ ਉਹ ਬਿਲਕੁਲ ਉਹਦਾ ਇੱਕ ਪਿੱਲਰ ਹਵਾ 'ਚ ਹੈ। ਤਾਂ ਕੱਲ੍ਹ ਸਾਡੀ ਇੱਕ ਐਕਸਪਰਟ ਟੀਮਸ ਤੇ ਅਸੀਂ ਸਾਰੇ ਨੌਜਵਾਨ ਸਾਰੇ ਮਿਲ ਕੇ ਉਸ ਨੂੰ ਡੰਗਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਤਾਂ ਉਹਦੇ ਹੱਥ ਹੈ, ਮਾਲਕ ਦੇ ਹੱਥ, ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਉਹਨੂੰ ਪੂਰਨ।
ਤੁਸੀਂ ਪਿੰਡ ਪਿੰਡ ਘੁੰਮ ਰਹੇ ਹੋ, ਹਾਲਾਤ ਕਿਹੋ ਜਿਹੇ ਨੇ ਜਿਹੜਾ ਕਿ
ਹਾਲਾਤ ਨਾਜ਼ੁਕ ਹੈ, ਹਾਲਾਤ ਨਾਜ਼ੁਕ ਹੈ ਜੀ, ਲੋਕ ਚਿੰਤਾ 'ਚ ਨੇ।
ਹਜੇ ਤਾਂ ਨੁਕਸਾਨ ਹੈ ਫਸਲਾਂ ਦਾ ਤਾਂ ਅਸੀਂ ਦੇਖ ਹੀ ਨਹੀਂ ਰਹੇ, ਪਤਾ ਨਹੀਂ ਕਿੰਨੀਆਂ ਕਈਆਂ ਦੇ ਜ਼ਮੀਨਾਂ ਹੜ੍ਹ ਗਈਆਂ, ਕਈਆਂ ਦੇ ਹਜੇ ਤਾਂ ਨੁਕਸਾਨ ਚੱਲ ਰਿਹਾ ਜੀ। ਲੋਕ ਹਾਲਾਤ ਤੁਹਾਨੂੰ ਨਾਜ਼ੁਕ ਹੈ ਜੀ।
ਜੀ। ਤੇ ਮੌਸਮ ਦੀ ਕੀ ਅਪਡੇਟ ਹੈ ਜੀ?
ਮੌਸਮ ਤੁਹਾਡੇ ਸਾਹਮਣੇ, ਵਰਖਾ ਅਜੇ ਵੀ ਲੱਗੀ ਹੈ, ਹਿਮਾਚਲ ਭਾਰੀ ਬਰਸਾਤ ਪੈ ਰਹੀ ਹੈ।
ਜੀ ਜੀ ਬਿਲਕੁਲ, ਹਲਕਾ ਵਿਧਾਇਕ ਨੇ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਲਗਾਤਾਰ ਆਪਣੇ ਇਲਾਕੇ ਦੇ ਵਿੱਚ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ। ਤਾਜ਼ਾ ਅਪਡੇਟ ਭਾਖੜੇ ਦੀ ਦਿੱਤੀ ਗਈ ਹੈ ਕਿ ਦਸ ਹਜ਼ਾਰ ਕਿਊਸਿਕ ਪਾਣੀ ਹੋਰ ਤਿੰਨ ਵਜੇ ਦੇ ਤਿੰਨ ਵਜੇ ਦੇ ਦੌਰਾਨ ਛੱਡਿਆ ਜਾਏਗਾ ਔਰ ਇੰਸਟਾਲਮੈਂਟ ਦੇ ਤੌਰ ਤੇ ਇਹ ਪਾਣੀ ਛੱਡਿਆ ਜਾਏਗਾ। ਇਸ ਵਕਤ ਮਾਨਵਤਾ ਦੀ ਸੇਵਾ ਕਰ ਰਹੇ ਸੰਤ ਗੋਪਾਲਾਨੰਦ ਜੀ, ਜਿਹੜੇ ਕਿ ਇੱਥੋਂ ਆਸ਼ਰਮ ਨੇ ਪੱਸੀਵਾਲ ਤੋਂ, ਇਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਜੀ ਮਹਾਰਾਜ ਜੀ,
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਹਾਲਾਤ ਕਿਹੋ ਜਿਹੇ ਨੇ ਤੁਹਾਡੇ ਏਰੀਏ ਦੇ?
ਸਰ, ਸਾਡੇ ਏਰੀਏ ਦੇ ਹਾਲਾਤ ਜੋ ਅੱਛੇ ਨਹੀਂ ਹੈ ਜੀ।
ਜੀ
ਮੈਂ ਮੈਂ ਅੱਜ ਸਵੇਰੇ ਸਤਲੁਜ ਦਾ ਸਰਵਾ ਕਰਕੇ ਆਇਆ, ਲੋਕ ਪਾਣੀ ਦੇ ਵਿੱਚ ਡੁੱਬੇ ਪਏ ਆ ਜੀ।
ਜੀ,
ਪਰ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜਾ ਨੇ ਬਹੁਤ ਉਪਰਾਲੇ ਕਰ ਰਹੀ ਹੈ ਔਰ ਪਿੰਡਾਂ ਪਿੰਡਾਂ ਵਿੱਚ ਜਾ ਕੇ, ਘਰ ਘਰ ਜਾ ਕੇ ਪੰਜਾਬ ਸਰਕਾਰ, ਪਰ ਜਿਹੜੀ ਕੁਦਰਤ ਦਾ ਵਿਧਾਨ ਹੈ ਉਹਨੂੰ ਰੋਕਿਆ ਨਹੀਂ ਜਾ ਸਕਦਾ ਹੈ।
ਤੇ ਮਹਾਰਾਜ ਜੀ, ਕੁਝ ਲੋਕ ਅਜਿਹੇ ਮੌਕੇ ਦੇ ਉੱਤੇ ਰਾਜਨੀਤਿਕ ਰੋਟੀਆਂ ਸੇਕ ਰਹੇ ਨੇ, ਅਜਿਹੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਰ ਮੈਂ ਇਹ ਗੱਲ ਕਹੂੰਗਾ ਜੀ, ਇਸ ਟਾਈਮ ਜਿਹੜਾ ਸਮਾਂ ਹੈ ਸਾਡਾ ਰਾਜਨੀਤੀ ਰੋਟੀਆਂ ਸੇਕਣ ਦਾ ਨਹੀਂ ਹੈ, ਸਾਡੇ ਇਸ ਵੇਲੇ ਮਾਨਵਤਾ ਦੀ ਸੇਵਾ ਕਰਨ ਦਾ ਹੈ।
ਜੀ
ਹਾਂਜੀ, ਸਾਨੂੰ ਇਸ ਵੇਲੇ ਆ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਸਾਡੀ ਕੋਈ ਪਾਰਟੀ ਨਹੀਂ ਹੋਣੀ ਚਾਹੀਦੀ, ਪਾਰਟੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਮਾਨਵਤਾ ਦੀ ਸਾਡਾ ਸੇਵਾ ਕਰਨਾ ਸਾਡਾ ਫਰਜ਼ ਹੈ।
ਜੀ। ਕੈਮਰਾਮੈਨ ਜਪਪ੍ਰੀਤ ਸਿੰਘ ਦੇ ਨਾਲ Supinder Jajji, Dainik Savera T V, Nangal dam. Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਜਿਵੇਂ ਕਿ ਆਪ ਨੂੰ ਪਤਾ ਹੈ ਕਿ Bhakra Dam ਦੇ ਪਿੱਛੇ ਬਣੀ ਗੋਬਿੰਦ ਸਾਗਰ ਝੀਲ ਦਾ ਜਿਹੜਾ ਜਲ ਪੱਧਰ ਹੈ ਉਹਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਠ ਫੁੱਟ ਗੇਟ ਖੋਲੇ ਗਏ ਨੇ। ਤਾਜ਼ਾ ਹਾਲਾਤ ਕੀ ਨੇ ਇਸ ਵਕਤ ਸਾਡੇ ਨਾਲ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ, ਇਹਨਾਂ ਤੋਂ ਅਪਡੇਟ ਲੈ ਲਾਂਗੇ। ਜੀ ਮੰਤਰੀ ਸਾਹਿਬ, ਕਿਹੋ ਜਿਹੇ ਹਾਲਾਤ ਨੇ ਪਿੰਡਾਂ 'ਚ ਘੁੰਮ ਰਹੇ ਨੇ ਔਰ ਭਾਖੜੇ ਤੋਂ ਕਿੰਨਾ ਪਾਣੀ ਹੋਰ ਛੱਡਿਆ ਜਾਏ?
ਜੀ ਸਾਡੇ ਸਾਰੇ ਸਾਥੀ ਲੱਗੇ ਹੋਏ ਜੀ, ਸਾਰੀ ਟੀਮ ਲੱਗੀ ਹੈ। ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਬੱਸੀਵਾਲ ਵਾਲੇ, ਇਹਨਾਂ ਨੇ ਆਪਣਾ ਸਾਰਾ ਡੇਰਾ ਇੱਥੇ ਲੰਗਰ ਪ੍ਰਸ਼ਾਦੇ ਰਹਿਣ ਦਾ ਹਰ ਤਰ੍ਹਾਂ ਦਾ ਬੰਦੋਬਸਤ ਹੈ, ਇਹਨਾਂ ਦਾ ਬਹੁਤ ਸਹਿਯੋਗ ਹੈ ਨਹੀਂ ਦੇ ਦਿੱਤਾ ਇੱਥੇ ਵੀ, ਯਾਨੀ ਕਿ ਜਿੰਨਾ ਮਰਜ਼ੀ ਸੰਗਤ ਇੱਥੇ। ਤੇ ਪਾਣੀ ਹੁਣ ਜਿਹੜਾ ਵਧਣਾ ਸ਼ੁਰੂ ਹੋਇਆ, ਪਹਿਲਾ ਰਿਲੀਜ਼ ਦਸ ਹਜ਼ਾਰ ਕਿਊਸਿਕ ਅੱਜ ਪਾਣੀ ਹੋਰ ਵਧਾ ਰਹੇ ਹਾਂ, ਇਹਨੂੰ ਦੋ ਦੋ ਹਜ਼ਾਰ ਦੀ ਕੰਟਰੋਲ ਰਿਲੀਜ਼ ਦੇ ਰਹੇ ਹਾਂ। ਦੋ ਵਜੇ ਪਹਿਲਾ ਹੋ ਗਿਆ, ਤਿੰਨ ਵਜੇ ਅਗਲਾ, ਤੇ ਸ਼ਾਮ ਛੇ ਵਜੇ ਤੱਕ ਇਹ ਰਿਲੀਜ਼ ਹੋਣਗੇ। ਤੇ ਇਸ ਦਾ ਭਾਵ ਇਹ ਹੈ ਕਿ ਸਾਡੇ ਇਲਾਕੇ ਸੱਤ ਸਾਢੇ ਸੱਤ ਤੱਕ ਪਾਣੀ ਵੱਧਦਾ ਰਹੂਗਾ, ਛੇ ਤੋਂ ਸੱਤ ਇੰਚ ਜਿਹੜਾ ਪਾਣੀ ਵਧੇਗਾ।
ਟੋਟਲ ਕਿੰਨਾ ਪਾਣੀ ਛੱਡ ਰਹੇ?
ਪਝੱਤਰ ਹਜ਼ਾਰ ਸੀ, ਹੁਣ ਅੱਜ ਅੱਜ ਸ਼ਾਮ ਤੱਕ ਪਚਾਸੀ ਹਜ਼ਾਰ ਕਿਊਸਿਕ ਹੋਊ।
ਮੰਤਰੀ ਸਾਹਿਬ, ਜਿਵੇਂ ਕਿ ਲక్ష్ਮੀ ਨਾਰਾਇਣ ਮੰਦਿਰ ਦਾ ਜਿਹੜੇ ਸਤਲੁਜ ਦੇ ਨਾਲ ਲੱਗਦਾ ਏਰੀਆ ਡੰਗਾ ਡਿੱਗ ਗਿਆ, ਉਹਦੇ ਵਾਸਤੇ ਕੀ ਕਰ ਰਹੇ?
ਜੀ ਉੱਥੇ ਉੱਥੇ ਡੰਗਾ ਡਿੱਗ ਗਿਆ ਜੀ। ਇੱਕ ਤਾਂ ਉੱਥੇ ਨੰਗਲ ਦੀ ਕੌਂਸਲ ਨੇ ਜਿਹੜਾ ਮਤਾ ਪਾਸ ਕੀਤਾ ਹੈ, ਉਹਦੇ ਲਈ ਕੋਈ ਅਪਰੂਵਲ ਚਾਹੀਦੀ ਹੁੰਦੀ ਹੈ, ਚੰਡੀਗੜ੍ਹ ਤੋਂ ਦੱਸ ਰਹੇ ਨੇ। ਜੋ ਵੀ ਅਪਰੂਵਲ ਉਹ ਲੈ ਕੇ ਆਉਣ ਦੀ ਜ਼ਿੰਮੇਵਾਰੀ ਮੇਰੀ ਹੈ, ਜਿੰਨੇ ਦਾ ਵੀ ਉਹਨੀ ਮਤਾ ਪਾਸ ਜੋ ਵੀ ਐਸਾ ਉਸ ਦੇ ਵਿੱਚ ਹੋਰ ਵੀ ਜੇ ਸਾਡੇ ਵੀ ਕੋਈ ਤਿਲ ਫੁੱਲ ਦਸਵੰਧ ਹੈ ਉਹ ਵੀ ਪਾਵਾਂਗੇ। ਪਰ ਉਹ ਮੰਦਿਰ ਦੇ ਇਸ ਵਕਤ ਜੋ ਹਾਲਾਤ ਉਹ ਬਿਲਕੁਲ ਉਹਦਾ ਇੱਕ ਪਿੱਲਰ ਹਵਾ 'ਚ ਹੈ। ਤਾਂ ਕੱਲ੍ਹ ਸਾਡੀ ਇੱਕ ਐਕਸਪਰਟ ਟੀਮਸ ਤੇ ਅਸੀਂ ਸਾਰੇ ਨੌਜਵਾਨ ਸਾਰੇ ਮਿਲ ਕੇ ਉਸ ਨੂੰ ਡੰਗਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਤਾਂ ਉਹਦੇ ਹੱਥ ਹੈ, ਮਾਲਕ ਦੇ ਹੱਥ, ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਉਹਨੂੰ ਪੂਰਨ।
ਤੁਸੀਂ ਪਿੰਡ ਪਿੰਡ ਘੁੰਮ ਰਹੇ ਹੋ, ਹਾਲਾਤ ਕਿਹੋ ਜਿਹੇ ਨੇ ਜਿਹੜਾ ਕਿ ਪਾਣੀ?
ਹਾਲਾਤ ਨਾਜ਼ੁਕ ਹੈ, ਹਾਲਾਤ ਨਾਜ਼ੁਕ ਹੈ ਜੀ, ਲੋਕ ਚਿੰਤਾ 'ਚ ਨੇ। ਹਜੇ ਤਾਂ ਨੁਕਸਾਨ ਹੈ, ਫਸਲਾਂ ਦਾ ਤਾਂ ਅਸੀਂ ਦੇਖ ਹੀ ਨਹੀਂ ਰਹੇ, ਪਤਾ ਨਹੀਂ ਕਿੰਨੀਆਂ ਕਈਆਂ ਦੇ ਜ਼ਮੀਨਾਂ ਹੜ੍ਹ ਗਈਆਂ, ਕਈਆਂ ਦੇ ਹਜੇ ਤਾਂ ਨੁਕਸਾਨ ਚੱਲ ਰਿਹਾ ਜੀ। ਲੋਕ ਹਾਲਾਤ ਤੁਹਾਨੂੰ ਨਾਜ਼ੁਕ ਹੈ ਜੀ।
ਜੀ। ਤੇ ਮੌਸਮ ਦੀ ਕੀ ਅਪਡੇਟ ਹੈ ਜੀ?
ਮੌਸਮ ਤੁਹਾਡੇ ਸਾਹਮਣੇ, ਵਰਖਾ ਅਜੇ ਵੀ ਲੱਗੀ ਹੈ, ਹਿਮਾਚਲ ਭਾਰੀ ਬਰਸਾਤ ਪੈ ਰਹੀ ਹੈ।
ਜੀ ਜੀ ਬਿਲਕੁਲ, ਹਲਕਾ ਵਿਧਾਇਕ ਨੇ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਲਗਾਤਾਰ ਆਪਣੇ ਇਲਾਕੇ ਦੇ ਵਿੱਚ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ। ਤਾਜ਼ਾ ਅਪਡੇਟ ਭਾਖੜੇ ਦੀ ਦਿੱਤੀ ਗਈ ਹੈ ਕਿ ਦਸ ਹਜ਼ਾਰ ਕਿਊਸਿਕ ਪਾਣੀ ਹੋਰ ਤਿੰਨ ਵਜੇ ਦੇ ਤਿੰਨ ਵਜੇ ਦੇ ਦੌਰਾਨ ਛੱਡਿਆ ਜਾਏਗਾ ਔਰ ਇੰਸਟਾਲਮੈਂਟ ਦੇ ਤੌਰ ਤੇ ਇਹ ਪਾਣੀ ਛੱਡਿਆ ਜਾਏਗਾ। ਇਸ ਵਕਤ ਮਾਨਵਤਾ ਦੀ ਸੇਵਾ ਕਰ ਰਹੇ ਸੰਤ ਗੋਪਾਲਾਨੰਦ ਜੀ, ਜਿਹੜੇ ਕਿ ਇੱਥੋਂ ਆਸ਼ਰਮ ਨੇ ਪੱਸੀਵਾਲ ਤੋਂ, ਇਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਜੀ ਮਹਾਰਾਜ ਜੀ,
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਹਾਲਾਤ ਕਿਹੋ ਜਿਹੇ ਨੇ ਤੁਹਾਡੇ ਏਰੀਏ ਦੇ?
ਸਰ, ਸਾਡੇ ਏਰੀਏ ਦੇ ਹਾਲਾਤ ਜੋ ਅੱਛੇ ਨਹੀਂ ਹੈ ਜੀ।
ਜੀ
ਮੈਂ ਮੈਂ ਅੱਜ ਸਵੇਰੇ ਸਤਲੁਜ ਦਾ ਸਰਵਾ ਕਰਕੇ ਆਇਆ, ਲੋਕ ਪਾਣੀ ਦੇ ਵਿੱਚ ਡੁੱਬੇ ਪਏ ਆ ਜੀ।
ਜੀ।
ਪਰ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜਾ ਨੇ ਬਹੁਤ ਉਪਰਾਲੇ ਕਰ ਰਹੀ ਹੈ ਔਰ ਪਿੰਡਾਂ ਪਿੰਡਾਂ ਵਿੱਚ ਜਾ ਕੇ, ਘਰ ਘਰ ਜਾ ਕੇ ਪੰਜਾਬ ਸਰਕਾਰ, ਪਰ ਜਿਹੜੀ ਕੁਦਰਤ ਦਾ ਵਿਧਾਨ ਹੈ ਉਹਨੂੰ ਰੋਕਿਆ ਨਹੀਂ ਜਾ ਸਕਦਾ ਹੈ।
ਤੇ ਮਹਾਰਾਜ ਜੀ, ਕੁਝ ਲੋਕ ਅਜਿਹੇ ਮੌਕੇ ਦੇ ਉੱਤੇ ਰਾਜਨੀਤਿਕ ਰੋਟੀਆਂ ਸੇਕ ਰਹੇ ਨੇ, ਅਜਿਹੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਰ ਮੈਂ ਇਹ ਗੱਲ ਕਹੂੰਗਾ ਜੀ, ਇਸ ਟਾਈਮ ਜਿਹੜਾ ਸਮਾਂ ਹੈ ਸਾਡਾ ਰਾਜਨੀਤੀ ਰੋਟੀਆਂ ਸੇਕਣ ਦਾ ਨਹੀਂ ਹੈ, ਸਾਡੇ ਇਸ ਵੇਲੇ ਮਾਨਵਤਾ ਦੀ ਸੇਵਾ ਕਰਨ ਦਾ ਹੈ।
ਜੀ
ਹਾਂਜੀ, ਸਾਨੂੰ ਇਸ ਵੇਲੇ ਆ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਸਾਡੀ ਕੋਈ ਪਾਰਟੀ ਨਹੀਂ ਹੋਣੀ ਚਾਹੀਦੀ, ਪਾਰਟੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਮਾਨਵਤਾ ਦੀ ਸਾਡਾ ਸੇਵਾ ਕਰਨਾ ਸਾਡਾ ਫਰਜ਼ ਹੈ।
ਜੀ। ਕੈਮਰਾਮੈਨ ਜਪਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ।